ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜੀ ਤਿਆਰ ਕੀਤੀ ਗਈ ਪੁਸਤਕ ਹੈ ਬੇਟਾ, ਉਹਦੇ ਜਿਹੜੇ ਪੈਰੇ ਆ ਉਹ ਕਰਦੇ ਪਏ ਆ ਬੇਟਾ। ਤਾਂ ਆਪਾਂ ਤੀਜੇ ਸੈੱਟ ਦੇ ਪੈਰੇ ਆ ਜਿਹੜੇ ਉਹ ਕਰਨ ਲੱਗੇ ਆ ਬੇਟਾ। ਤਾਂ ਤੀਜੇ ਸੈੱਟ ਦਾ ਪਹਿਲਾ ਪੈਰਾ ਜਿਹੜਾ ਹੈਗਾ ਉਹ ਧਿਆਨ ਨਾਲ ਪੜ੍ਹਾਂਗੇ ਤੇ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ, ਭਾਰਤ ਦਾ ਇੱਕ ਬਹੁਤ ਹੀ ਪ੍ਰਾਚੀਨ ਸ਼ਹਿਰ ਹੈ। ਪ੍ਰਾਚੀਨ ਹੁੰਦਾ ਬੇਟਾ ਪੁਰਾਣਾ, ਵਾਰਾਣਸੀ। ਕਿਹੜਾ ਸ਼ਹਿਰ? ਵਾਰਾਣਸੀ। ਗੰਗਾ ਦੀ ਨਿਰਮਲ ਧਾਰਾ ਹਜ਼ਾਰਾਂ ਸਾਲਾਂ ਤੋਂ ਇਸ ਦੇ ਖੇਤਰ ਵਿੱਚ ਮਚਲ ਮਚਲ ਕੇ ਵਗ ਰਹੀ ਹੈ। ਠੀਕ ਹੈ, ਗੰਗਾ ਬੇਟਾ ਨਦੀ ਆ, ਪਵਿੱਤਰ ਨਦੀ ਮੰਨਿਆ ਗਿਆ ਭਾਰਤ ਦੇ ਵਿੱਚ, ਤੇ ਕਹਿੰਦਾ ਇਹਦੀ ਨਿਰਮਲ ਧਾਰਾ ਜਿਹੜੀ ਹਜ਼ਾਰਾਂ ਸਾਲਾਂ ਤੋਂ ਇਹਦੇ ਵਿੱਚ, ਵਾਰਾਣਸੀ ਦੇ ਵਿੱਚ ਮਚਲ ਮਚਲ ਕੇ ਵਗ ਰਹੀ ਹੈ। ਠੀਕ ਹੈ ਬੇਟਾ, ਅੱਗੇ ਕੀ ਕਹਿੰਦਾ? ਕਹਿੰਦਾ ਇਸ ਸ਼ਹਿਰ ਦਾ ਆਪਣਾ ਆਲੀਸ਼ਾਨ ਇਤਿਹਾਸ ਸੈਂਕੜੇ ਸਾਲ ਪੁਰਾਣਾ ਹੈ। ਇਤਿਹਾਸ ਹੁੰਦਾ ਬੇਟਾ ਪਿਛੋਕੜ, ਇਹਦਾ ਪਿਛਲਾ ਇਤਿਹਾਸ ਆ ਜਿਹੜਾ ਕਹਿੰਦਾ ਸੈਂਕੜੇ ਸਾਲ ਪੁਰਾਣਾ ਆ ਤੇ ਬੜਾ ਆਲੀਸ਼ਾਨ ਆ। ਇਹ ਸ਼ਹਿਰ ਹਮੇਸ਼ਾ ਤੋਂ ਸਿੱਖਿਆ ਦਾ ਵੱਡਾ ਕੇਂਦਰ ਰਿਹਾ ਹੈ। ਇਹ ਸ਼ਹਿਰ ਹਮੇਸ਼ਾ ਤੋਂ ਸਿੱਖਿਆ ਦਾ ਵੱਡਾ ਕੇਂਦਰ ਰਿਹਾ। ਪੁਰਾਣੇ ਸਮਿਆਂ ਵਿੱਚ ਇਹ ਸ਼ਹਿਰ ਕਾਸ਼ੀ ਰਾਜ ਦੀ ਰਾਜਧਾਨੀ ਸੀ। ਠੀਕ ਹੈ ਬੇਟਾ, ਇਹ ਤਕਰੀਬਨ 2500 ਸਾਲ ਪਹਿਲਾਂ ਦੀ ਗੱਲ ਹੈ ਕਿ ਗੰਗਾ ਦੇ ਕਿਨਾਰੇ ਤੋਂ ਥੋੜ੍ਹੀ ਦੂਰ ਇੱਕ ਪਾਠਸ਼ਾਲਾ ਸੀ। 2500 ਸਾਲ ਪਹਿਲਾਂ ਦੀ ਗੱਲ ਹੈ ਬੇਟਾ, ਠੀਕ ਹੈ। ਗੰਗਾ ਦੇ ਕਿਨਾਰੇ ਤੋਂ ਥੋੜ੍ਹੀ ਦੂਰ ਇੱਕ ਪਾਠਸ਼ਾਲਾ ਸੀ, ਜਿੱਥੇ ਆਯੁਰਵੈਦ, ਜੀਵਨਦਾਇਕ ਗਿਆਨ, ਠੀਕ ਹੈ, ਆਯੁਰਵੈਦ ਜਿਹੜਾ ਜੀਵਨਦਾਇਕ ਗਿਆਨ ਦੀ ਸਿੱਖਿਆ ਦਿੱਤੀ ਜਾਂਦੀ ਸੀ, ਜਿਹੜਾ ਬੇਟਾ ਦਵਾਈਆਂ ਵਗੈਰਾ ਨਾਲ ਸੰਬੰਧ ਰੱਖਦਾ। ਅੱਗੇ ਕਹਿੰਦਾ, ਇਸ ਪਾਠਸ਼ਾਲਾ ਦੇ ਅਧਿਆਪਕ ਆਚਾਰੀਆ ਮਹਾਰਿਸ਼ੀ ਸੁਸ਼ਰੁਤ ਸਨ। ਤਾਂ ਕੌਣ ਸੀਗੇ ਇਹਦੇ ਅਧਿਆਪਕ? ਮਹਾਰਿਸ਼ੀ ਸੁਸ਼ਰੁਤ। ਉਹ ਆਪ ਕਾਸ਼ੀ ਦੇ ਰਾਜਾ ਦਿਵੋਦਾਸ ਦੇ ਸ਼ਾਗਿਰਦ ਸਨ ਅਤੇ ਰਾਜਾ ਦਿਵੋਦਾਸ ਨੂੰ ਭਗਵਾਨ ਧਨਵੰਤਰੀ ਦਾ ਅਵਤਾਰ ਮੰਨਿਆ ਗਿਆ ਹੈ। ਠੀਕ ਹੈ ਬੇਟਾ, ਤਾਂ ਆਪਾਂ ਪੈਰਾ ਪੜ੍ਹ ਲਿਆ। ਹੁਣ ਬੇਟਾ ਆਪਾਂ ਇਹਦੇ ਪ੍ਰਸ਼ਨ ਉੱਤਰ ਕਰਾਂਗੇ। ਤਾਂ ਪਹਿਲਾ ਪ੍ਰਸ਼ਨ ਆਇਆ ਇਸ ਪੈਰੇ ਦਾ, ਕਹਿੰਦਾ ਭਾਰਤ ਦੇ ਪ੍ਰਾਚੀਨ ਸ਼ਹਿਰ ਦਾ ਨਾਮ ਕੀ ਹੈ? ਤਾਂ ਬੇਟਾ ਆਪਾਂ ਪੜ੍ਹਿਆ ਸੀ ਵਾਰਾਣਸੀ। ਕੀ ਹੈ ਨਾਮ? ਵਾਰਾਣਸੀ। ਪੈਰੇ ਅਨੁਸਾਰ ਅੱਗੇ, ਪ੍ਰਾਚੀਨ ਸ਼ਹਿਰ ਵਿੱਚ ਨਦੀ ਕਿਵੇਂ ਵਗਦੀ ਹੈ? ਹੌਲੀ ਹੌਲੀ, ਘੁੰਮ ਘੁਮਾ ਕੇ, ਮਚਲ ਮਚਲ ਕੇ, ਤੇਜ਼ ਤੇਜ਼। ਤਾਂ ਬੇਟਾ ਆਪਾਂ ਪੜ੍ਹਿਆ ਸੀ ਵੀ ਮਚਲ ਮਚਲ ਕੇ ਵਗਦੀ ਹੈ। ਕਿਹੜੀ ਨਦੀ ਵਗਦੀ ਹੈ? ਗੰਗਾ ਨਦੀ। ਇਹ ਵੀ ਪੜ੍ਹਿਆ ਸੀ ਆਪਾਂ। ਅੱਗੇ, ਕਾਸ਼ੀ ਵਿੱਚ ਸਥਿਤ ਸਕੂਲ ਵਿੱਚ ਕੀ ਪੜ੍ਹਾਇਆ ਜਾਂਦਾ ਸੀ? ਅਥਰਵਵੇਦ, ਸਾਮਵੇਦ, ਯਜੁਰਵੇਦ, ਆਯੁਰਵੇਦ। ਤਾਂ ਬੇਟਾ ਆਯੁਰਵੇਦ ਆ ਜਿਹੜਾ ਇਹ ਪੜ੍ਹਾਇਆ ਜਾਂਦਾ ਸੀਗਾ, ਇਹ ਜਿਹੜਾ ਬੇਟਾ ਦਵਾਈਆਂ ਵਗੈਰਾ ਦਾ ਗਿਆਨ ਹੁੰਦਾ ਆਯੁਰਵੇਦ ਦੇ ਵਿੱਚ।
ਠੀਕ ਹੈ, ਅੱਗੇ ਆ ਗਿਆ ਅਗਲਾ ਸਵਾਲ। ਕਹਿੰਦਾ ਆਚਾਰੀਆ ਦਾ ਨਾਮ ਕੀ ਸੀ? ਆਚਾਰੀਆ ਉੱਥੋਂ ਦਾ ਅਧਿਆਪਕ ਸੀ, ਤਾਂ ਆਪਾਂ ਉਹਦੇ 'ਚ ਪੜ੍ਹਿਆ ਸੀ ਮਹਾਰਿਸ਼ੀ ਸੁਸ਼ਰੁਤ ਸੀ। ਠੀਕ ਹੈ, ਤਾਂ ਇਹ ਸੁਸ਼ਰੁਤ ਜਿਹੜਾ ਇਹਦਾ ਸਹੀ ਆਨਸਰ ਹੈਗਾ ਆ। ਅੱਗੇ ਬੇਟਾ ਇਹਦਾ ਆਖਰੀ ਸਵਾਲ ਹੈਗਾ, ਵਿਆਕਰਣ ਦੇ ਦ੍ਰਿਸ਼ਟੀਕੋਣ ਤੋਂ ਵੱਡਾ ਕੇਂਦਰ ਕਿਸ ਸ਼੍ਰੇਣੀ ਵਿੱਚ ਆਉਂਦਾ ਹੈ? ਨਾਮ, ਪੜਨਾਮ, ਕਿਰਿਆ, ਵਿਸ਼ੇਸ਼ਣ। ਤਾਂ ਬੇਟਾ ਜੇ ਤਾਂ ਕੇਂਦਰ ਹੁੰਦਾ ਹੈ ਨਾ, ਵੱਡਾ ਕੇਂਦਰ, ਵੱਡਾ ਇਹਦੀ ਵਿਸ਼ੇਸ਼ਤਾ ਪ੍ਰਗਟ ਕਰ ਰਿਹਾ ਨਾਮ ਦੀ। ਠੀਕ ਹੈ, ਕੇਂਦਰ ਨਾਮ ਆ, ਵੱਡਾ ਕੇਂਦਰ ਨਾਮ ਦੀ ਵਿਸ਼ੇਸ਼ਤਾ ਪ੍ਰਗਟ ਕਰ ਰਿਹਾ, ਇਸ ਕਰਕੇ ਇਹ ਵਿਸ਼ੇਸ਼ਣ ਹੈਗਾ ਆ। ਠੀਕ ਹੈ, ਤਾਂ ਵੱਡਾ ਕੇਂਦਰ ਕੀ ਹੈਗਾ? ਵਿਸ਼ੇਸ਼ਣ। ਇਹਦੇ ਨਾਲ ਹੀ ਬੇਟਾ ਇਹ ਪੈਰਾ ਜਿਹੜਾ ਹੈਗਾ ਕੰਪਲੀਟ ਹੋ ਗਿਆ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।